ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਸੀਂ ਫੀਮੇਲ ਸਕੇਲ ਤੇ ਦੇਖਾਂਗੇ ਸ਼ਬਦ Awal Allah Noor upaya kudrati kē sabh bandē। ਸੋ ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Harjinder Singh ji srinagar ਵਾਲੇ, ਤਾਲ ਕੈਰਵਾ, 8 ਮਾਤਰਾ। ਸੋ ਆਓ ਕਰੋ ਕਿਰਪਾ ਸਾਧ ਸੰਗਤ ਜੀ, ਪਹਿਲੇ ਇਸ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ, ਫਿਰ ਇਸ ਦੀਆਂ ਸੁਰਾਂ ਦੇਖਾਂਗੇ। ਇਸ ਸ਼ਬਦ ਨੂੰ ਅਸੀਂ ਇੱਕ ਸੁਰ ਥੱਲੇ ਲਿਆ ਹੈ ਕਿਉਂਕਿ ਸਾਰੇ ਗੁਰੂ ਪਿਆਰੇ ਗਾ ਕੋਮਲ ਤਾਰ ਸਪਤਕ ਵਿੱਚ ਉੱਥੋਂ ਤੱਕ ਹੀ ਲਿਮਿਟ ਦੱਸ ਰਹੇ ਹਨ, ਸੋ ਇਸ ਕਰਕੇ, ਨਹੀਂ ਤਾਂ ਓਰੀਜਨਲ ਸਕੇਲ ਤੋਂ ਥੋੜ੍ਹਾ ਜਿਹਾ ਡਾਊਨ ਹੈ। ਸੋ ਆਓ ਕਰੋ ਕਿਰਪਾ ਜੀ। ਵਾਹਿਗੁਰੂ ਵਾਹਿਗੁਰੂ। Awal Allah Noor upaya, Awal Allah Noor upaya। ਸੋ ਇਸ ਦੀਆਂ ਸੁਰਾਂ ਪਹਿਲੇ ਦੇਖ ਲੈਂਦੇ ਹਾਂ। ਅਵਲ ਗਾ ਕੋਮਲ ਦੋ ਵਾਰੀ, ਫਿਰ ਗਾ ਅਵਲ, ਠੀਕ ਹੈ ਜੀ, ਕਲੀਅਰ। ਫਿਰ ਅੱਲਾ ਅੱਲਾ, ਰੇ ਰੇ, ਫਿਰ ਮਾ ਗਾ ਇਕੱਠਾ ਹੋ ਜਾਣਾ, ਮਾ ਤੀਵਰ ਹੈ, ਅੱਲਾ, ਫਿਰ ਨੂਰ ਉਪਾਇਆ। ਉਸ ਵਿੱਚ ਚਾਰ ਭਾਗ ਵਿੱਚ ਨੂਰ, ਪਹਿਲੇ ਨੂੰ ਵਾਸਤੇ ਦੋ ਸੁਰਾਂ ਇਕੱਠੀਆਂ ਹੋ ਜਾਣਗੀਆਂ, ਧਾ ਮਾ, ਨੂੰ ਨੂਰ। ਉੱਪਰ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਲਿਖਿਆ ਹੈ। ਫਿਰ ਪਹਿਲੇ ਹੁਣ ਸੁਰਾਂ ਦੇਖ ਲੈਂਦੇ ਹਾਂ। ਧਾ ਮਾ, ਧਾ ਕੋਮਲ, ਨੂੰ ਨੂਰ, ਠੀਕ ਹੈ, ਧਾ ਮਾ, ਫਿਰ ਧਾ ਕੋਮਲ, ਫਿਰ ਮਾ ਤੀਵਰ, ਫਿਰ ਗਾ, ਨੂਰ, ਠੀਕ ਹੈ। ਉਪਾਇਆ, ਉਪਾਇਆ, ਉਪਾਇਆ ਵਾਸਤੇ, ਉਪਾ ਵਾਸਤੇ ਗਾ ਕੋਮਲ ਦੋ ਵਾਰੀ ਇਕੱਠਾ, ਫਿਰ ਉਪਾ ਯਾ, ਯਾ ਵਾਸਤੇ ਵੀ ਗਾ ਕੋਮਲ, ਉਪਾਇਆ, ਠੀਕ ਹੈ ਜੀ। ਕੁਦਰਤ ਕੇ ਸਭ ਬੰਦੇ, ਕੁਦਰਤ, ਸੌਰੀ ਕੁਦਰਤ, ਗਾ ਕੋਮਲ ਤੇ ਨੀ, ਨੀ, ਫਿਰ ਨੀ ਕੋਮਲ। ਇੱਥੋਂ ਗਾ ਤੋਂ ਸਿੱਧਾ ਅਸੀਂ ਜਾਣਾ ਨੀ ਤੇ, ਕੁਦਰਤ, ਠੀਕ ਹੈ ਜੀ। ਫਿਰ ਕੁਦਰਤ ਕੇ ਸਭ, ਕੇ ਸਭ, ਧਾ ਕੇ, ਫਿਰ ਸਭ, ਧਾ ਨੀ, ਸਭ, ਕੇ ਸਭ, ਧਾ ਧਾ ਨੀ, ਠੀਕ ਹੈ ਜੀ। ਬੰਦੇ, ਬੰਦੇ, ਮਾ ਤੀਵਰ ਤੇ ਧਾ, ਇਸ ਨੂੰ ਇੱਦਾਂ ਗਾਉਣਾ ਹੈ।
ਕੁਦਰਤ ਕੇ ਸਭ ਬੰਦੇ। ਠੀਕ ਹੈ ਜੀ। ਫਿਰ ਦੁਬਾਰਾ ਫਿਰ ਅਵਲ ਅੱਲਾਹ ਇੱਕ ਵਾਰੀ ਗਾ ਲੈਣਾ, ਫਿਰ ਉਸ ਤੋਂ ਬਾਅਦ ਏਕ ਨੂਰ ਤੇ Awal Allah Noor upaya। ਫਿਰ ਉਸ ਤੋਂ ਬਾਅਦ ਅਸੀਂ ਗਾਉਣਾ ਹੈ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਇਸ ਨੂੰ ਹੁਣ ਪਹਿਲੇ ਏਕ ਨੂਰ ਤੇ ਸਭ ਜਗ ਪਹਿਲੇ ਇਤਨਾ ਭਾਗ ਗਾਵਾਂਗੇ, ਫਿਰ ਬਾਕੀ ਉਸ ਤੋਂ ਬਾਅਦ ਫਿਰ ਗਾਉਣਾ। ਆਓ ਜੀ, ਇਸ ਨੂੰ ਗਾਈਏ। ਏਕ ਨੂਰ ਤੇ ਸਭ ਜਗ ਉਪਜਿਆ। ਆਓ ਜੀ, ਪਹਿਲੇ ਤਾਂ ਹੁਣ ਦੇਖ ਲਈ ਸੁਰਾਂ ਇਸ ਦੀਆਂ। ਏਕ ਏਕ ਨੂਰ ਤੇ, ਇਹ ਪੰਜ ਵਾਰੀ ਗਾ ਕੋਮਲ ਤਾਰ ਸਪਤਕ ਵਿੱਚ ਜਾਣਾ ਹੈ, ਵੱਜਿਆ ਜਾਏਗਾ। ਏਕ ਨੂਰ ਤੇ, ਠੀਕ ਹੈ ਜੀ। ਫਿਰ ਸਭ ਜਗ, ਸਭ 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 ਜਗ, ਸਭ ਜਗ, ਰੇ ਕੋਮਲ ਤਾਰ ਸਪਤਕ ਵਿੱਚ, ਫਿਰ ਨੀ ਸਭ ਜਗ, ਫਿਰ ਉਪਜਿਆ, ਉਪਜਿਆ, ਰੇ ਕੋਮਲ ਗਾ ਕੋਮਲ ਦੋਨੋਂ ਤਾਰ ਸਪਤਕ ਵਿੱਚ, ਉਪਜਿਆ। ਫਿਰ ਉਸ ਤੋਂ ਬਾਅਦ ਉਪਜਿਆ ਆ, ਉਸ ਵਿੱਚ ਵੱਜੇਗਾ ਇਸ ਲਈ ਵਾਸਤੇ ਰੇ ਕੋਮਲ ਤਾਰ ਸਪਤਕ ਵਿੱਚ, ਫਿਰ ਨੀ ਤੇ ਨੀ ਕੋਮਲ, ਠੀਕ ਹੈ ਜੀ। ਤੋ ਇੱਥੇ ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਪੜ੍ਹਨਾ ਹੈ, ਉਸ ਵਿੱਚ ਥੋੜ੍ਹਾ ਜਿਹਾ ਫਰਕ ਪਏਗਾ। ਔਰ ਹੁਣ ਦੂਸਰੀ ਵਾਰ ਕਿੱਦਾਂ ਗਾਉਣਾ, ਏਕ ਨੂਰ ਤੇ ਸਭ ਜਗ ਉਪਜਿਆ, ਠੀਕ ਹੈ ਜੀ। ਇਸ ਵਿੱਚ ਥੋੜ੍ਹਾ ਫਰਕ ਹੈ ਲਾਸਟ ਵਿੱਚ, ਤੇ ਇੱਕ ਨੂਰ ਤੇ ਬਿਲਕੁਲ ਸੇਮ ਹੈ, ਗਾ ਕੋਮਲ ਪੰਜ ਵਾਰੀ ਵੱਜੇਗਾ। ਏਕ ਨੂਰ ਤੇ, ਏਕ ਨੂਰ ਤੇ ਸਭ ਜਗ, ਰੇ ਕੋਮਲ ਨੀ, ਸਭ ਜਗ ਉਪਜਿਆ, ਨੀ ਕੋਮਲ ਦੋ ਵਾਰੀ ਉਪਜਿਆ। ਫਿਰ ਉਸ ਤੋਂ ਬਾਅਦ ਕੌਣ ਭਲੇ ਕੋ ਮੰਦੇ, ਫਿਰ ਕੌਣ ਭਲੇ ਕੋ ਮੰਦੇ, ਠੀਕ ਹੈ ਜੀ। ਹੁਣ ਕੌਣ ਭਲੇ ਕੋ ਮੰਦੇ ਦੇਖੀਏ, ਕੌਣ ਨੀ ਕੋਮਲ, ਫਿਰ ਨੀ, ਕੌਣ, ਫਿਰ ਭਲੇ, ਭਲੇ ਨੀ ਕੋਮਲ ਧਾ ਕੋਮਲ, ਭਲੇ ਕੋ ਮਾ ਤੀਵਰ ਕੋ ਮੰਦੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਅਸੀਂ ਪਹਿਲੀ ਪੰਕਤੀ ਆਪਣਾ ਸਥਾਈ ਦੀ ਪਹਿਲੀ ਪੰਕਤੀ ਪੜ੍ਹਨੀ ਹੈ, Awal Allah Noor upaya। Awal Allah Noor ਇਸ ਦੀ ਆਪ ਵੀਡੀਓ ਵੀ ਇੱਕ ਵਾਰ ਦੇਖ ਲੈਣਾ ਜੀ, ਤਾਂ ਆਪ ਨੂੰ ਕੀ ਹੈ ਬਹੁਤ ਅੱਛੀ ਤਰ੍ਹਾਂ ਕਲੀਅਰ ਹੋ ਜਾਏਗਾ ਕਿਸ ਤਰ੍ਹਾਂ ਕਿੱਥੇ ਕਿੰਨੀ ਵਾਰੀ ਪੜ੍ਹਨਾ ਹੈ। ਟਿਊਟੋਰੀਅਲ ਆਪ ਨੂੰ ਸਾਰੀਆਂ ਸੁਰਾਂ ਦੱਸੀਆਂ ਜਾਣਗੀਆਂ, ਬਾਕੀ ਆਪਦਾ ਕਿਤਨੀ ਕਿਤਨੀ ਵਾਰ ਪੜ੍ਹਨਾ ਹੈ ਉਹ ਆਪ ਨੂੰ ਉੱਥੋਂ ਦੀ ਕਲੀਅਰ ਹੋ ਜਾਏਗਾ। ਬਾਕੀ ਆਪ ਆਪਣੇ ਹਿਸਾਬ ਨਾਲ ਵੀ ਬਹੁਤ ਕੁਝ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਜਿਸ ਤਰ੍ਹਾਂ ਰਾਗੀ ਸਾਹਿਬਾਂ ਨੇ ਗਾਇਆ ਉੱਦਾਂ ਹੀ ਗਾਉਣਾ ਹੈ। ਜਿਸ ਤਰ੍ਹਾਂ ਆਪ ਨੂੰ ਆਨੰਦ ਆਉਂਦਾ ਆਪ ਆਨੰਦ ਲਓ। ਮੇਨ ਹੈ ਅਸੀਂ ਪਰਮੇਸ਼ਰ ਨਾਲ ਜੁੜਨਾ, ਨਾ ਕਿ ਸੁਰਾਂ ਦੇ ਨਾਲ ਅਤੇ ਨਾਲੇ ਗਾਇਕੀ ਵਿੱਚ ਆਪਣੀ ਕਲਾਕਾਰੀ ਦਿਖਾਉਣੀ। ਕਲਾਕਾਰੀ ਹੋ ਗਈ ਤਾਂ ਬਹੁਤ ਅੱਛੀ ਗੱਲ ਹੈ, ਨਹੀਂ ਹੋਈ ਤਾਂ ਵੀ ਕੋਈ ਗੱਲ ਨਹੀਂ। ਜੇ ਸਾਡਾ ਪਰਮੇਸ਼ਰ ਨਾਲ ਮਨ ਜੁੜਿਆ ਹੈ, ਤੁਸੀਂ ਉਸ ਨਾਲ ਜੁੜੇ ਹੋਏ ਹੋ, ਬਸ ਬਹੁਤ ਹੈ। ਇਸ ਤੋਂ ਬਾਅਦ ਸਾਨੂੰ ਕੁਛ ਨਹੀਂ ਚਾਹੀਦਾ, ਕਿਉਂਕਿ ਸਾਡਾ ਮਨੋਰਥ ਹੈ ਪਰਮੇਸ਼ਰ ਨਾਲ ਮਿਲਣਾ, ਨਾ ਕਿ ਇਸ ਦੁਨੀਆ ਦੀਆਂ ਸੁਰਾਂ ਵਿੱਚ ਰਹਿ ਕੇ ਇੱਥੇ ਹੀ ਗਰਕ ਹੋ ਜਾਣਾ। ਸੋ ਜਿਹੜੇ ਪਰਮੇਸ਼ਰ ਨਾਲ ਜੁੜਦੇ ਹਨ ਉਹ ਸਭ ਤੋਂ ਉੱਚੇ ਹਨ, ਉਹਨਾਂ ਦੀ ਸੁਰਾਂ ਸਭ ਤੋਂ ਉੱਚੀਆਂ ਹਨ, ਉਹਨਾਂ ਦਾ ਸਭ ਤੋਂ ਜ਼ਿਆਦਾ ਸਤਿਕਾਰ ਹੈ। ਅਤੇ ਉਹ ਜੋ ਗਾਉਂਦੇ ਹਨ ਭਾਵੇਂ ਕਿਸ ਤਰ੍ਹਾਂ ਵੀ ਕਿੱਥੇ ਵੀ ਉਲਟ ਪੁਲਟ ਹੱਥ ਜਿੱਦਾਂ ਵੀ ਚੱਲਣ ਉਹਨਾਂ ਦੇ, ਸੰਸਾਰ ਜੋ ਉਹਨਾਂ ਦੇ ਕੀਰਤਨ ਵਿੱਚੋਂ ਆਨੰਦ ਲੈਂਦਾ ਹੈ ਉਹ ਵੱਡੇ ਵੱਡੇ ਕਲਾਕਾਰਾਂ ਵਿੱਚੋਂ ਵੀ ਨਹੀਂ ਲੈ ਸਕਦਾ। ਸੋ ਆਪਣਾ ਮੇਨ ਅਸੀਂ ਆਪਣਾ ਟਾਰਗੇਟ ਰੱਖਣਾ ਹੈ ਪਰਮੇਸ਼ਰ, ਬਸ। ਸੋ ਬਾਕੀ ਆਪਣੇ ਆਪ ਸਭ ਕਿਰਪਾ ਕਰੇਗਾ ਪਰਮੇਸ਼ਰ। ਸੋ ਅੱਗੇ ਹੁਣ ਦੇਖਦੇ ਹਾਂ ਪੰਕਤੀ, ਹੁਣ ਅੰਤਰਾ ਦੇਖਦੇ ਹਾਂ। ਲੋਗਾ ਭਰਮ ਨਾ ਭੂਲੋ ਭਾਈ। ਸੋ ਲੋਗਾ ਭਰਮ ਨ ਭੂਲੋ ਭਾਈ, ਠੀਕ ਹੈ ਜੀ, ਪਹਿਲੇ ਇਤਨਾ ਦੇਖ ਲਈਏ। ਲੋਗਾ ਭਰਮ, ਇਹਦੇ ਵਿੱਚ ਮਾਂ ਤੀਵਰ ਹੀ ਪੰਜ ਵਾਰੀ ਵੱਜਣਾ ਹੈ। ਲੋਗਾ ਭਰਮ ਨਾ, ਲੋਗਾ ਭਰਮ, ਠੀਕ ਹੈ ਜੀ। ਫਿਰ ਨਾ, ਫਿਰ ਲੋਗਾ ਭਰਮ ਨਾ, ਕੱਲਾ ਮਾਂ ਤੀਵਰ ਹੀ। ਭੂਲੋ, ਭੂਲੋ ਵਾਸਤੇ ਦੋ ਦੋ ਸੁਰਾਂ ਇਕੱਠੀਆਂ ਵੱਜਣੀਆਂ ਹਨ। ਪੂ ਪੂ ਲੋ, ਮਾ, ਮਾ ਤੀਵਰ ਇਕੱਠਾ ਪਹਿਲੇ, ਫਿਰ ਮਾ ਤੇ ਗਾ ਕੋਮਲ ਇਕੱਠਾ, ਪੂ ਲੋ, ਫਿਰ ਪਾਈ ਪਾਈ, ਮਾ, ਮਾ ਤੀਵਰ ਪਾਈ। ਫਿਰ ਉਸ ਤੋਂ ਬਾਅਦ ਅਸੀਂ ਲੈ ਅੱਗੇ ਲੈ ਕੇ ਜਾਣੀ ਹੈ ਗਾ, ਗਾ ਕੋਮਲ ਤੇ ਰੇ। ਫਿਰ ਇੱਕ ਵਾਰ ਦੇਖ ਲਓ, ਭੂਲੋ ਪਾਈ, ਠੀਕ ਹੈ ਜੀ। ਪਰਮ, ਫਿਰ ਉਸ ਤੋਂ ਬਾਅਦ ਪਰਮ ਨਾ ਭੂਲੋ ਪਾਈ, ਪਰਮ ਨਾ ਭੂਲੋ ਪਾਈ। ਹੁਣ ਇਸ ਦੀਆਂ ਸੁਰਾਂ ਦੇਖ ਲਈਏ। ਪਰਮ, ਪਰਮ, ਰੇ ਕੋਮਲ, ਗਾ ਕੋਮਲ, ਪਰਮ ਨਾ, ਪਰਮ ਨਾ, ਰੇ ਗਾ ਗਾ, ਪਰਮ ਨਾ, ਠੀਕ ਹੈ ਜੀ। ਫਿਰ ਭੂਲੋ ਵਾਸਤੇ ਫਿਰ ਇਕੱਠੀਆਂ ਦੋ ਸੁਰਾਂ, ਦੋ ਦੋ ਸੁਰਾਂ ਵੱਜਣੀਆਂ ਹਨ। ਪੂ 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 ਪੂ, ਗਾ ਮਾ ਤੀਵਰ, ਗਾ ਕੋਮਲ ਇਸ ਵਿੱਚ, ਫਿਰ ਮਾ ਮਾ ਤੀਵਰ, ਪੂ, ਫਿਰ ਪੂ ਲੋ, ਲੋ ਗਾ ਗਾ ਕੋਮਲ, ਪਾਈ ਗਾ ਗਾ ਕੋਮਲ। ਭੂ ਲੋਹ ਨੂੰ ਅਸੀਂ ਚਾਰ ਭਾਗ ਵਿੱਚ ਕੀਤਾ ਹੈ। ਪੂ ਪੂ ਲੋ ਗਾ ਮਾ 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 ਗਾ ਮਾ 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 ਗਾ ਗਾ ਕੋਮਲ, ਠੀਕ ਹੈ ਜੀ, ਪਾਈ। ਫਿਰ ਉਸ ਤੋਂ ਬਾਅਦ ਸਥਾਈ ਸ਼ੁਰੂ ਹੋਏਗੀ। Awal Allah Noor upaya, Awal Allah Noor upaya। ਸੋ ਇਸ ਤੋਂ ਬਾਅਦ ਹੈ ਅਗਲੀ ਪੰਕਤੀ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਰਬ ਠਾਈ। ਸੋ ਇਸ ਦੀ ਜੋ ਸੁਰਾਂ ਹਨ ਬਿਲਕੁਲ ਹੀ ਸੇਮ ਹਨ ਜੋ ਲੋਗਾ ਭਰਮ ਨਾ ਭੂਲੋ ਭਾਈ। ਆਪ ਨੂੰ ਗਾਇਨ ਕਰਕੇ ਦਿਖਾ ਦਿੰਦੇ ਹਾਂ ਤਾਂ ਆਪ ਨੂੰ ਕੋਈ ਮਤਲਬ ਪਰੇਸ਼ਾਨੀ ਨਹੀਂ ਹੋਏਗੀ, ਨਾਲ ਡਾਊਟ ਨਹੀਂ ਰਹੇਗਾ। ਹੁਣ ਇਸ ਨੂੰ ਪਹਿਲੀ ਜੋ ਪੰਕਤੀ ਲੋਗਾ ਭਰਮ ਨਾ ਭੂਲੋ ਭਾਈ ਆਪ ਨੂੰ ਗਾ ਕੇ ਨਾਲ ਨਾਲ ਇਸ ਨੂੰ ਵੀ ਗਾ ਕੇ ਦਿਖਾਉਂਦੇ ਹਾਂ। ਲੋਗਾ ਭਰਮ ਨਾ ਭੂਲੋ ਭਾਈ, ਠੀਕ ਹੈ। ਹੁਣ ਖਾਲਕ ਖਾਲਕ ਖਲਕ ਖਲਕ ਮੈਂ ਖਾਲਕ, ਫਿਰ ਉੱਪਰ ਕੀ ਹੈ? ਭਰਮ ਨ ਭੂਲੋ ਪਾਈ। ਤੇ ਇਸ ਵਿੱਚ ਕੀ ਹੈ? ਪੂਰ ਰਹਿਓ ਸਰਬ ਠਾਈ, ਠੀਕ ਹੈ ਜੀ। ਸੋ ਉਸ ਤੋਂ ਬਾਅਦ Awal Allah Noor upaya। ਸੋ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ ਸਾਧ ਸੰਗਤ ਜੀ। ਸੋ ਦਿਓ ਸੱਜਣਾ ਅਸੀਸੜੀਆਂ ਜੋ ਹੋਏ ਸਾਹਿਬ ਸਿਉ ਮੇਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਮੇਲ ਸਕੇਲ ਤੇ ਦੇਖਦੇ ਹਾਂ ਸ਼ਬਦ Awal Allah Noor upaya ਕੁਦਰਤ ਕੇ ਸਭ ਬੰਦੇ। ਸੋ ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Harjinder Singh ji srinagar ਵਾਲੇ। ਤਾਲ ਕੈਰਵਾਂ 8 ਮਾਤਰਾ। ਪਹਿਲੇ ਇਸ ਨੂੰ ਗਾਇਨ ਕਰਕੇ ਦੇਖਦੇ ਹਾਂ, ਫਿਰ ਇਸ ਦੀਆਂ ਸੁਰਾਂ ਦੇਖਾਂਗੇ। ਸੋ ਆਓ ਕਰੋ ਕਿਰਪਾ ਸਾਧ ਸੰਗਤ ਜੀ, ਦਿਓ ਆਗਿਆ। ਵਾਹਿਗੁਰੂ ਵਾਹਿਗੁਰੂ। Awal Allah Noor upaya, Awal Allah Noor upaya, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਔਰ ਜਿਹੜੇ ਇਸਦੇ ਸਵਰ ਦੇਖ ਲੈਣੇ, ਅਵਲ ਗਾ ਗਾ ਦੋਨੋਂ ਵਾਰ ਕੋਮਲ, ਫਿਰ ਇੱਕ ਸ਼ੁੱਧ ਅਵਲ, ਠੀਕ ਹੈ ਜੀ। ਹੁਣ ਦੇਖਾਂਗੇ ਅੱਲਾ ਅੱਲਾ ਅੱਲਾ, ਰੇ ਕੋਮਲ ਦੋ ਵਾਰੀ, ਅੱਲਾ, ਫਿਰ ਉਸ ਤੋਂ ਬਾਅਦ ਹ ਵਾਸਤੇ ਮਾ ਤੀਵਰ ਗ ਇਕੱਠਾ ਵੱਜੇਗਾ, ਠੀਕ ਹੈ ਜੀ। ਨੂਰ, ਨੂਰ ਹੁਣ ਦੇਖਦੇ ਹਾਂ, ਇਸ ਵਿੱਚ ਚਾਰ ਭਾਗ ਡਿਵਾਈਡ ਕੀਤਾ ਹੈ। ਪਹਿਲੇ ਧਾ ਮਾ ਇਕੱਠਾ ਵੱਜੇਗਾ ਨੂੰ ਵਾਸਤੇ, ਨੂੰ ਨੂੰ, ਠੀਕ ਹੈ ਜੀ, ਨੂਰ ਇਦਾਂ ਉਸ ਤੋਂ ਲੈ ਅੱਗੇ ਲੱਗ ਜਾਣੀ। ਧਾ ਮਾ ਪਹਿਲੇ ਜਿੱਦਾਂ ਇਕੱਠਾ ਬੋਲਿਆ, ਉਸ ਤੋਂ ਬਾਅਦ ਫਿਰ ਧਾ ਕੋਮਲ ਵੱਜੇਗਾ, ਫਿਰ ਮਾ ਤੀਵਰ ਵੱਜੇਗਾ, ਫਿਰ ਗਾ, ਨੂੰ ਨੂਰ, ਠੀਕ ਹੈ, ਇਸ ਤਰ੍ਹਾਂ ਬੋਲਣਾ। ਉਪਾਇਆ, ਉਪਾ, ਗਾ ਕੋਮਲ ਇਕੱਠਾ ਦੋ ਵਾਰੀ ਵਜਾਉਣਾ, ਉਪਾਇਆ, ਠੀਕ ਹੈ। ਉਸ ਤੋਂ ਬਾਅਦ ਕੁਦਰਤ, ਹੁਣ ਅਸੀਂ ਦੇਖਦੇ ਹਾਂ ਕੁਦਰਤ ਕੇ ਸਭ ਬੰਦੇ। ਕੁਦਰਤ, ਕੁਦਰਤ, ਧਾ ਕੋਮਲ, ਨੀ, ਫਿਰ ਨੀ ਕੋਮਲ, ਕੁਦਰਤ, ਕੁਦਰਤ, ਗਾ ਕੋਮਲ, ਫਿਰ ਨੀ, ਨੀ, ਫਿਰ ਉਸ ਤੋਂ ਬਾਅਦ ਫਿਰ ਨੀ, ਜਿਹੜਾ ਲਾਸਟ ਨੀ ਹੈ ਉਹ ਨੀ ਕੋਮਲ ਹੈ। ਕੁਦਰਤ, ਠੀਕ ਹੈ ਜੀ। ਕੁਦਰਤ ਕੇ, ਕੁਦਰਤ ਕੇ, ਧਾ ਕੋਮਲ, ਕੇ ਸਭ, ਸਭ ਵਾਸਤੇ ਧਾ ਕੋਮਲ, ਨੀ ਕੋਮਲ, ਸਭ ਬੰਦੇ, ਮਾ ਤੀਵਰ ਤੇ ਧਾ ਕੋਮਲ, ਬੰਦੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਬੋਲਣਾ, Awal Allah Noor upaya। ਹੁਣ ਅਗਲੀ ਪੰਕਤੀ ਦੇਖਦੇ ਹਾਂ। ਏਕ ਨੂਰ ਤੇ ਸਭ ਜਗ ਉਪਜਿਆ, ਉਹਦੀ ਵਾਸਤੇ ਸੁਰਾਂ ਦੇਖਦੇ ਹਾਂ। ਏਕ ਗਾ ਕੋਮਲ ਦੋ ਵਾਰੀ ਏਕ, ਫਿਰ ਨੂਰ ਤੇ, ਨੂਰ ਤੇ, ਫਿਰ ਨੂਰ ਤੇ ਵੀ ਗਾ ਕੋਮਲ ਤਿੰਨ ਵਾਰੀ, ਗਾ ਗਾ ਗਾ, ਇਹ ਸਾਰਾ ਤਾਰ ਸਪਤਕ ਵਿੱਚ ਹੈ ਪੂਰੀਆਂ। ਫਿਰ ਸਭ ਜਗ, ਸਭ ਜਗ, ਸਭ ਜਗ, ਰੇ ਕੋਮਲ ਤਾਰ ਸਪਤਕ ਵਿੱਚ ਤੇ ਨੀ, ਸਭ ਜਗ, ਰੇ ਨੀ, ਫਿਰ ਉਪਜਿਆ, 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 ਰੇ ਕੋਮਲ ਤੇ ਗਾ ਕੋਮਲ, ਉਪਜਿਆ, ਆ, ਇਹਦੇ ਵਾਸਤੇ ਰੇ ਕੋਮਲ ਤੇ ਨੀ, ਫਿਰ ਨੀ ਕੋਮਲ। ਉੱਪਰ ਵੀ ਸੁਰਾਂ ਲਿਖੀਆਂ, ਆਪ ਨਾਲ ਨਾਲ ਉਸਨੂੰ ਵੀ ਦੇਖੋਗੇ ਤਾਂ ਆਪ ਨੂੰ ਜ਼ਿਆਦਾ ਸਮਝ ਆਏਗਾ।
ਠੀਕ ਹੈ ਜੀ। ਉਸ ਤੋਂ ਬਾਅਦ ਦੁਬਾਰਾ ਫਿਰ ਇਸ ਨੂੰ ਪੜ੍ਹਨਾ ਹੈ, ਏਕ ਨੂਰ ਤੇ ਸਭ ਜਗ ਉਪਜਿਆ। ਫਿਰ ਦੁਬਾਰਾ ਇਸ ਨੂੰ ਜੋ ਗਾਉਣਾ ਹੈ ਉਸ ਨੂੰ ਥੋੜ੍ਹਾ ਜਿਹਾ ਅਲੱਗ ਹੋ ਜਾਏਗਾ, ਏਕ ਨੂਰ ਤੇ ਸਭ ਜਗ ਉਪਜਿਆ। ਠੀਕ ਹੈ ਜੀ। ਇਸ ਦੀਆਂ ਸੁਰਾਂ ਪਹਿਲਾਂ ਦੇਖ ਲੈਂਦੇ ਹਾਂ। ਅੱਧੀਆਂ ਸੁਰਾਂ ਸੇਮ ਹੀ ਹਨ, ਏਕ ਨੂਰ ਤੇ ਬਿਲਕੁਲ ਸੇਮ ਹੈ। ਏਕ ਨੂਰ ਤੇ, ਫਿਰ ਗਾ ਕੋਮਲ ਪੰਜ ਵਾਰੀ ਹੋ, ਏਕ ਨੂਰ ਤੇ, ਗਾ ਹੀ ਕੋਮਲ ਇਕੱਲਾ ਵੱਜਣਾ, ਏਕ ਨੂਰ ਤੇ, ਠੀਕ ਹੈ। ਸਭ ਜਗ, ਸਭ ਜਗ, ਸਭ ਜਗ ਵਾਸਤੇ ਰੇ ਕੋਮਲ, ਤਾਰ ਸਪਤਕ ਵਿੱਚ ਪਹਿਲੀਆਂ ਸੁਰਾਂ ਵੀ ਪੂਰੀਆਂ ਤਾਰ ਸਪਤਕ ਹਨ, ਰੇ ਕੋਮਲ ਤੇ ਨੀ, ਸਭ ਜਗ, ਠੀਕ ਹੈ ਜੀ। ਉਪਜਿਆ, ਉਪਜਿਆ, ਨੀ ਕੋਮਲ ਦੋ ਵਾਰੀ, ਠੀਕ ਹੈ। ਫਿਰ ਕੌਣ ਭਲੇ, ਕੌਣ ਭਲੇ, ਕੌਣ ਭਲੇ, ਠੀਕ ਹੈ। ਕੌਣ ਵਾਸਤੇ ਨੀ ਕੋਮਲ ਤੇ ਨੀ, ਕੌਣ, ਕੌਣ, ਨੀ ਨੀ, ਭਲੇ, ਨੀ ਧਾ, ਦੋਨੋਂ ਕੋਮਲ, ਭਲੇ, ਕੌਣ ਭਲੇ, ਠੀਕ ਹੈ ਜੀ। ਕੋ ਮੰਦੇ, ਕੋ ਮੰਦੇ, ਮਾ ਤੀਵਰ, ਧਾ ਧਾ, ਧਾ ਕੋਮਲ ਦੋਨੋਂ ਵਾਰੀ, ਕੌਣ ਭਲੇ ਕੋ ਮੰਦੇ। ਫਿਰ Awal Allah Noor upaya। ਫਿਰ ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਜੀ ਅੰਤਰਾ। ਹੁਣ ਉਸ ਨੂੰ ਦੇਖਦੇ ਹਾਂ। ਅੱਜ ਹੁਣ ਅੰਤਰਾ ਦੇਖਦੇ ਹਾਂ। ਲੋਗਾ ਭਰਮ ਨਾ ਭੂਲੋ ਭਾਈ, ਲੋਗਾ ਭਰਮ ਨ ਭੂਲੋ ਭਾਈ, ਠੀਕ ਹੈ ਜੀ। ਫਿਰ ਇੱਕ ਵਾਰ ਦੇਖ ਲਓ, ਲੋਗਾ ਭਰਮ ਨ ਭੂਲੋ ਭਾਈ। ਹੁਣ ਇਹਦੀ ਸੁਰਾਂ ਦੇਖ ਲੈਂਦੇ ਹਾਂ। ਲੋਗਾ ਭਰਮ, ਮਾ ਤੀਵਰ, ਲੋਗਾ ਭਰਮ, ਇਹ ਚਾਰ ਵਾਰੀ Mayee ਵੱਜੇਗਾ ਤੀਵਰ, ਲੋਗਾ ਭਰਮ, ਫਿਰ ਨਾ ਵਾਸਤੇ ਵੀ ਮਾ ਤੀਵਰ, ਫਿਰ ਭੂਲੋ, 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 ਮਾ, ਮਾ ਤੀਵਰ ਇਕੱਠਾ ਪਹਿਲੇ ਭੂ, ਫਿਰ ਲੋ ਵਾਸਤੇ ਭੂਲੋ, ਫਿਰ ਮਾ ਗਾ, ਗਾ ਕੋਮਲ ਇਕੱਠਾ ਹੋ ਜਾਏਗਾ, ਭੂਲੋ, ਠੀਕ ਹੈ ਜੀ। ਭਾਈ, ਇਹਦੇ ਵਿੱਚ ਥੋੜ੍ਹੀਆਂ ਸੁਰਾਂ ਜ਼ਿਆਦਾ ਹਨ। ਭਾਈ, ਥੋੜਾ ਇਸ ਨੂੰ ਲੈ ਅੱਗੇ ਤੱਕ ਲੈ ਕੇ ਨੇ, ਪਾਈ ਪਾਈ, ਠੀਕ ਹੈ। ਮਾ, ਮਾ ਤੀਵਰ, ਫਿਰ ਗਾ, ਫਿਰ ਗਾ ਕੋਮਲ ਤੇ ਰੇ, ਇਤਨੀਆਂ ਸੁਰਾਂ ਲੱਗਣਗੀਆਂ। ਫਿਰ ਉਸ ਤੋਂ ਬਾਅਦ ਭਰਮ ਨਾ ਭੂਲੋ ਭਾਈ, ਭਰਮ ਨਾ ਭੂਲੋ ਭਾਈ। ਹੁਣ ਇਸ ਦੀਆਂ ਸੁਰਾਂ ਦੇਖ ਲੈਂਦੇ। ਪਰਮ, ਪਰਮ, ਰੇ ਕੋਮਲ, ਗਾ ਕੋਮਲ, ਪਰਮ ਨਾ ਭੂਲੋ, ਨਾ, ਨਾ ਵਾਸਤੇ ਪਰਮ ਨਾ। ਇੱਕ ਵਾਰ ਫਿਰ ਦੇਖ ਲਓ, ਪਰਮ ਨਾ, ਪਰਮ ਨਾ, ਰੇ ਗਾ ਗਾ, ਸਾਰਾ ਹੀ ਕੋਮਲ ਹੈ। ਫਿਰ ਭੂਲੋ, ਪੂ ਪੂ, ਇਹਦੇ ਬਾਅਦ ਦੋ ਦੋ ਸੁਰਾਂ ਇਕੱਠੀਆਂ ਹੋ ਜਾਣਗੀਆਂ, ਗਾ ਮਾ ਤੀਵਰ, ਫਿਰ ਮਾ ਮਾ ਤੀਵਰ, ਪੂ, ਠੀਕ ਹੈ। ਲੋ ਪੂ ਲੋ ਲੋ, ਫਿਰ ਗਾ, ਫਿਰ ਗਾ ਕੋਮਲ, ਪੂ ਲੋ, ਭਾਈ ਭਾਈ, ਠੀਕ ਹੈ ਜੀ। ਭਰਮ ਨ ਭੂਲੋ ਭਾਈ। ਅਗਲੀ ਪੰਕਤੀ ਹੈ ਜੀ ਅੰਤਰੇ ਦੀ, ਖਾਲਕ ਖਲਕ ਖਲਕ ਮਹਿ ਖਾਲਕ ਪੂਰ ਰਹਿਓ ਸਰਬ ਠਾਈ, ਠੀਕ ਹੈ ਜੀ। ਤਾਂ ਇਸ ਦੀਆਂ ਸੁਰਾਂ ਬਿਲਕੁਲ ਸੇਮ ਹੀ ਹਨ ਜੋ ਲੋਗਾ ਭਰਮ ਨਾ ਭੂਲੋ ਭਾਈ। ਆਪ ਨੂੰ ਇਸ ਨੂੰ ਗਾਇਨ ਕਰਕੇ ਦਿਖਾ ਦਿੰਦੇ ਹਾਂ। ਪਹਿਲੇ ਆਪਾਂ ਲੋਗਾ ਭਰਮ ਨਾ ਭੂਲੋ ਭਾਈ ਗਾ ਕੇ ਦੇਖਦੇ ਹਾਂ। ਲੋਗਾ ਭਰਮ ਨਾ ਭੂਲੋ ਭਾਈ, ਇਸ ਨੂੰ ਖਾਲਕ ਖਲਕ ਵੀ ਦੇਖਦੇ ਹਾਂ। ਖਾਲਕ ਖਲਕ ਖਲਕ ਮੈਂ ਖਾਲਕ, ਠੀਕ ਹੈ ਜੀ। ਫਿਰ ਉਹਦਾ ਫਿਰ ਭਰਮ ਨ ਭੂਲੋ ਭਾਈ, ਸੋ ਇਸ ਵਿੱਚ ਪੂਰ ਰਹਿਓ ਸਰਬ ਠਾਈ, ਬਿਲਕੁਲ ਸੇਮ ਹੈ। ਸੋ ਇਸ ਤਰ੍ਹਾਂ ਅਗਲੀਆਂ ਸਾਰੀਆਂ ਪੰਕਤੀਆਂ ਇਸੇ ਹੀ ਲੋਗਾ ਭਰਮ ਨਾ ਭੂਲੋ ਭਾਈ ਵਾਲੀ ਪੰਕਤੀ ਤੇ ਹੀ ਫਿੱਟ ਬੈਠ ਜਾਣੀਆਂ ਹਨ। ਸੋ ਕੋਈ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ ਸਾਧ ਸੰਗਤ ਜੀ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਸਾਧ ਸੰਗਤ ਬਖਸ਼ਣਯੋਗ ਹੈ। ਸੋ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਵ ਸੱਜਣਾ ਸੀਸੜੀਆਂ ਜੋ ਹੈ ਸਾਹਿਬ ਸਿਉ।